ਇਹ ਬਿਲਕੁਲ ਮਜੀਠੀਏ ਨੂੰ ਆਪਦਾ ਇਲਾਜ ਕਰਾਉਣਾ ਚਾਹੀਦਾ ਮਜੀਠੀਏ ਚਾਹੀਦਾ ਜੇ ਨਹੀਂ ਪੈਸੇ ਇਲਾਜ ਲਈ ਹੈਗੇ ਤੇ ਜਥੇਬੰਦੀ ਦੇ ਨਾਂ ਤੇ ਚੈੱਕ ਕੱਟਦੇ ਆਂਗੇ ਤੇ ਆਪਦਾ ਇਲਾਜ ਕਰਾਵੇ ਤੇ ਭਾਈ ਸਾਹਿਬ ਨੂੰ ਗਲਤ ਮੰਨ ਲਓ ਭਾਈ ਸਾਹਿਬ ਉਲਟੇ ਡੇ ਬਿਆਨ ਦਿੰਦਾ 2027 ਭਾਈ ਸਾਹਿਬ ਦੀ ਵੱਡੇ ਪੱਤਰ ਤੇ ਸਰਕਾਰ ਬਣਾਵਾਂਗੇ ਤੇ ਮਾਹਰੇ ਗੁਰੂ ਘਰੇ ਕਿਰਪਾ ਬਾਬ ਨੌਜਵਾਨਾਂ ਨੂੰ ਬੇਨਤੀ ਹੈ ਕਿ ਨਸ਼ਾ ਛੱਡੋ ਤੇ ਅਮਰ ਤੇ ਛੱਡੋ ਕਿ ਆਪਾਂ ਗਲਤ ਰਾਹੇ ਲੂੰਦੀਆਂ ਸਰਕਾਰਾਂ ਦੇ ਸਿੱਧੇ ਰਾਹੇ ਲੱਗੋ ਭਾਈ ਸਾਹਿਬ ਦਾ ਨਹੀਂ ਠੀਕ ਹੈ ਬਾਬ ਤੁਹਾਨੂੰ ਪਤਾ ਹੀ ਹੈ ਜੇਲ੍ਹ ਕਾਦੀ ਨੇ ਅੱਛਾ ਕਿ ਸਿੱਖਿਆ ਨਾਲ ਠੱਗੀ ਹੁੰਦੀ ਹੈ ਅੱਛਾ ਠੀਕ ਕੀ ਕਹਿਣਾ ਚਾਹੋਗੇ ਦੋ ਸ਼ਬਦ ਹੋਰ ਬਸ ਠੀਕ ਹੈ ਜਿਹੜੇ ਬਿਆਨ ਗਲਤ ਭਾਈ ਸਾਹਿਬ ਦੇ ਉਲਟ ਦਿੰਦਾ ਹੈ ਕਿ ਭਾਈ ਸਾਹਿਬ ਮੰਨ ਲਓ ਨਸ਼ੇ ਖਾਂਦੇ ਸੀ ਮੰਤਰੀ ਨੇ ਕਿਹਾ ਹੈ ਇਹ ਬਿਲਕੁਲ ਮਜੀਠੀਏ ਨੂੰ ਆਪਦਾ ਇਲਾਜ ਕਰਾਉਣਾ ਚਾਹੀਦਾ ਹੈ ਮਜੀਠੀਏ ਚਾਹੀਦਾ ਜੇ ਨਹੀਂ ਪੈਸੇ ਇਲਾਜ ਲਈ ਹੈਗੇ ਤੇ ਜਥੇਬੰਦੀ ਦੇ ਨਾਂ ਤੇ ਚੈੱਕ ਕੱਟਦੇ ਆਂਗੇ ਤੇ ਆਪਦਾ ਇਲਾਜ ਕਰਾਵੇ ਤੇ ਭਾਈ ਸਾਹਿਬ ਨੂੰ ਗਲਤ ਮੰਨ ਲਓ ਭਾਈ ਸਾਹਿਬ ਉਲਟੇ ਡੇ ਬਿਆਨ ਦਿੰਦਾ ਹੈ 2027 ਭਾਈ ਸਾਹਿਬ ਦੀ ਵੱਡੇ ਪੱਧਰ ਤੇ ਸਰਕਾਰ ਬਣਾਵਾਂਗੇ ਤੇ ਮਾਹਰੇ ਗੁਰੂ ਘਰੇ ਕਿਰਪਾ ਬਾਬ ਨੌਜਵਾਨਾਂ ਨੂੰ ਬੇਨਤੀ ਹੈ ਜੇ ਨਸ਼ਾ ਛੱਡੋ ਤੇ ਅਮਰ ਤੇ ਛੱਡੋ ਕਿ ਆਪਾਂ ਗਲਤ ਰਾਹੇ ਲਉਂਦੇ ਹਾਂ ਸਰਕਾਰਾਂ ਦੇ ਸਿੱਧੇ ਰਾਹੇ ਲੱਗੋ ਸੁਭਾਈ ਸਾਹਿਬ ਦਾ ਜੇਲ੍ਹ ਚ ਪੁੱਛਣਾ ਮਿਲ ਰਹੀ ਹੈ ਨਹੀਂ ਠੀਕ ਹੈ ਬਾਬ ਤੁਹਾਨੂੰ ਪਤਾ ਹੀ ਹੈ ਜੇਲ੍ਹ ਕਾਦੀ ਹੈ ਅੱਛਾ ਸਿੱਖਾਂ ਨਾਲ ਥੱਕੀ ਹੁੰਦੇ ਆ ਅੱਛਾ ਠੀਕ